ਅੰਮ੍ਰਿਤਸਰ ਦੀ ਪੁਲਿਸ ਨੂੰ ਉਸ ਵੇਲੇ ਵੱਡੀ ਕਾਮਯਾਬੀ ਮਿਲੀ ਜਦੋਂ ਥਾਣਾ ਸਿਵਲ ਲਾਈਨ ਵੱਲੋਂ ਇੱਕ ਨਕਲੀ ਮਹਿਲਾ ਐਸ ਐਚ ਓ ਨੂੰ ਕਾਬੂ ਕੀਤਾ ਗਿਆ। ਦੱਸਿਆ ਜਾ ਰਿਹਾ ਹੈ ਕਿ ਮਹਿਲਾ ਨਕਲੀ ਐਸ ਐਚ ਓ ਰਣਜੀਤ ਕੌਰ ਦੇ ਖਿਲਾਫ ਪਹਿਲਾਂ ਵੀ ਨਕਲੀ ਇੰਸਪੈਕਟਰ ਬਣ ਕੇ ਗੁੰਮਰਾਹ ਤੇ ਬਲੈਕਮੇਲ ਕਰਨ ਦੇ ਥਾਣਾ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ ਦਿਹਾਤੀ ਅਤੇ ਥਾਣਾ ਸਿਵਲ ਲਾਈਨ ਅੰਮ੍ਰਿਤਸਰ ਵਿਖੇ ਮੁਕੱਦਮਾ ਦਰਜ ਹੈ।
ਸਰਦਾਰ ਗੁਰਪ੍ਰੀਤ ਸਿੰਘ ਭੁੱਲਰ ਸਾਹਿਬ, ਉਹਨਾਂ ਦੀ ਹਦਾਇਤਾਂ ਤਹਿਤ ਅ, ਸਿਵਲ ਲਾਈਨ ਥਾਣੇ ਨੇ ਇੱਕ ਪਰਚਾ ਰਜਿਸਟਰ ਕੀਤਾ F I R number ਚਾਲੀ ਤਿੰਨ ਚਾਰ ਦੋ ਹਜ਼ਾਰ ਪੱਚੀ ਅੰਡਰ ਸੈਕਸ਼ਨ ਤਿੰਨ ਸੌ ਉੱਨੀ ਦੋ, ਦੋ ਸੌ ਚਾਰ B N S, P S civil line. ਇਹਦੇ 'ਚ ਇਹਨਾਂ ਨੇ ਇੱਕ ਰਣਜੀਤ ਕੌਰ ਲੇਡੀ ਅਰੈਸਟ ਕੀਤੀ ਹੈ, ਵਾਈਫ ਆਫ ਹਰਪਾਲ ਸਿੰਘ, ਜਿਹੜੀ ਕਿ ਪ੍ਰਤਾਪ ਨਗਰ ਅੰਮ੍ਰਿਤਸਰ ਦੀ ਰਹਿਣ ਵਾਲੀ ਹੈਗੀ ਹੈ। ਤੇ ਇਹ ਆਪਣਾ ਫੇਕ ਲੇਡੀ ਇੰਸਪੈਕਟਰ ਬਣ ਕੇ ਏਡੀਸੀ ਅਰਬਨ ਡਿਵੈਲਪਮੈਂਟ ਅੰਮ੍ਰਿਤਸਰ, ਉਹਨਾਂ ਦੇ ਆਫਿਸ ਗਈ ਸੀ। ਉਹਨੇ ਆਪਣਾ ਆਰਡਰਲੀ ਨੂੰ ਦੱਸਿਆ ਕਿ ਮੈਂ ਇੱਕ ਲੇਡੀ ਇੰਸਪੈਕਟਰ ਹੈਗੀ ਹਾਂ ਤੇ ਮੈਂ ਏਡੀਸੀ ਸਾਹਿਬ ਨੂੰ ਮਿਲਣਾ ਹੈ। ਤੇ ਜਦੋਂ ਆਰਡਰਲੀ ਨੇ ਅੰਦਰ ਦੱਸਿਆ ਤੇ ਏਡੀਸੀ ਸਾਹਿਬ ਨੇ ਬੁਲਾ ਲਿਆ, ਤੇ ਏਡੀਸੀ ਸਾਹਿਬ ਨੂੰ ਥੋੜ੍ਹਾ ਜਿਹਾ ਸ਼ੱਕ ਪਿਆ, ਤੇ ਜਦੋਂ ਸ਼ੱਕ ਪਿਆ ਉਹਨਾਂ ਨੇ ਇਹਦਾ ਬੈਲਟ ਨੰਬਰ ਪੁੱਛਿਆ, ਜਿਹੜਾ ਕਿ ਉਹਨੇ ਬਾਰਾਂ ਸੌ ਅਠਾਸੀ ਆਰ ਅੰਮ੍ਰਿਤਸਰ ਆਪਣਾ ਬੈਲਟ ਨੰਬਰ ਦੱਸਿਆ, ਜਿਹੜਾ ਕਿ ਏਡੀਸੀ ਸਾਹਿਬ ਨੇ ਕੰਟਰੋਲ ਰੂਮ ਤੇ ਵੀ ਨੋਟ ਕਰਾਇਆ ਤੇ ਬਾਕੀ ਵੀ ਆਫਿਸ ਸਾਡਾ ਕਮਿਸ਼ਨਰੇਟ ਪੁਲਿਸ ਆਫਿਸ ਵਿੱਚ ਨੋਟ ਕਰਾਇਆ, ਜਿਹੜਾ ਕਿ ਫੇਕ ਨਿਕਲਿਆ। ਇਹ ਵਾਲਾ ਬੈਲਟ ਨੰਬਰ ਕਿਸੇ ਹੋਰ ਅ, ਸਾਡੇ ਮੁਲਾਜ਼ਮ ਦਾ ਹੈਗਾ ਹੈ। ਤੇ ਫਿਰ ਥਾਣੇ ਸਾਨੂੰ ਇਤਲਾਹ ਮਿਲੀ ਤੇ ਅਸੀਂ ਵੈਰੀਫਾਈ ਕੀਤਾ ਤੇ ਸਾਨੂੰ ਪਤਾ ਚੱਲਿਆ ਕਿ ਇਹ ਫੇਕ ਲੇਡੀ ਇੰਸਪੈਕਟਰ ਹੈਗੀ ਹੈ। ਤੇ ਇਹਦੇ ਤੇ ਹੋਰ ਵੀ ਵੱਖ-ਵੱਖ ਕੇਸਿਸ ਹੈਗੇ। ਇੱਕ ਤਾਂ ਪਹਿਲਾਂ ਹੀ ਇਹਦੇ ਤੇ ਸੱਤ ਇਕਵੰਜਾ ਹੋਈ ਹੋਈ ਹੈ ਪੀਐਸ ਬੀ ਡਿਵੀਜ਼ਨ ਦੀ। ਉਸ ਤੋਂ ਇਲਾਵਾ ਇਹ- ਇਹਦੇ ਤੇ ਐਫ ਆਈ ਨੰਬਰ ਦੋ ਸੌ ਛੇ ਸੱਤ ਦਸ ਦੋ ਹਜ਼ਾਰ ਤੇਈ ਅੰਡਰ ਸੈਕਸ਼ਨ ਤਿੰਨ ਸੌ ਉਨਾਸੀ ਇੱਕੀ ਇੱਕ ਮਾਈਨਿੰਗ ਐਕਟ ਦੀ ਅਜਨਾਲੇ ਹੋਈ ਹੋਈ ਹੈ। ਤੇ ਤੀਸਰਾ ਇਹਦੇ ਤੇ ਹੈ ਐਫ ਆਈ ਨੰਬਰ ਅਠੱਤੀ ਸੋਲਾਂ ਤਿੰਨ ਦੋ ਹਜ਼ਾਰ ਚੌਵੀ ਦੀ ਅੰਡਰ ਸੈਕਸ਼ਨ ਦੋ ਸੌ ਉਨਾਸੀ, ਚਾਰ ਸੌ ਸਤਾਈ, ਚਾਰ ਸੌ ਉੱਨੀ, ਚਾਰ ਸੌ ਵੀਹ, ਚਾਰ ਸੌ ਪੈਂਹਠ, ਇਕਹੱਤਰ, ਤਿਹੱਤਰ, ਇੱਕ ਸੌ ਸੱਤਰ, ਇੱਕ ਸੌ ਇਕਹੱਤਰ I P C, police station civil line. ਇਹਦੇ 'ਚ ਨੇ ਅ, ਆਪਣਾ ਕਾਰ ਦਾ ਐਕਸੀਡੈਂਟ ਹੋਇਆ ਸੀ, ਉਹਦੇ 'ਚ ਵੀ ਇਹਨੇ ਆਪਣੀ ਆਇਡੈਂਟੀਟੀ ਗਲਤ ਦੱਸੀ ਸੀ ਤੇ ਆਪਣੇ ਕਾਗਜ਼ ਗਲਤ ਦਿਖਾਏ ਸੀਗੇ।
ਸਰ, ਕਿੰਨੇ ਟਾਈਮ ਤੋਂ ਇਹ ਪੁਲਿਸ ਅਫਸਰ ਬਣ ਕੇ ਘੁੰਮ ਰਹੀ ਸੀ ਬਾਹਰ?
ਦੇਖੋ, ਸਾਡੇ ਸਾਹਮਣੇ ਤਾਂ ਹੁਣੇ ਹੀ ਆਇਆ ਹੈ, ਅ, ਕਿ ਜਦੋਂ ਏਡੀਸੀ ਸਾਹਿਬ ਨੇ ਸਾਨੂੰ ਦੱਸਿਆ। ਬਾਕੀ ਅਸੀਂ ਤਾਂ ਰਿਮਾਂਡ ਲੈ ਰਹੇ ਹਾਂ ਤੇ ਅਸੀਂ ਇਨਵੈਸਟੀਗੇਟ ਕਰਾਂਗੇ, ਇਹਨੂੰ ਇੰਟਰੋਗੇਟ ਵੀ ਕਰਾਂਗੇ। ਤੇ ਨਹੀਂ, ਸਾਦੇ ਕੱਪੜਿਆਂ 'ਚ ਸੀ।
ਵਰਦੀ ਪਾਉਂਦੀ ਸੀ ਜਾਂ ਸਾਦੇ ਕੱਪੜੇ 'ਚ ਹੀ?
ਸਰ, ਇਹਦੀ ਬੈਕਗ੍ਰਾਉਂਡ ਕੀ ਹੈ? ਇਹਦਾ ਕੋਈ ਰਿਸ਼ਤੇਦਾਰ ਹੈਗਾ ਮੁਲਾਜ਼ਮ ਇਸ ਤਰ੍ਹਾਂ, ਕਿਉਂਕਿ ਵੈਸੇ ਹੀ ਗਈ ਸੀ? ਇਹਦੀ ਕੋਈ ਬੈਕਗ੍ਰਾਉਂਡ ਕੀ ਹੈ?
ਨਹੀਂ, ਹਾਲੇ ਉਹ ਹਾਲੇ ਅਸੀਂ ਰਿਮਾਂਡ ਲੈ ਕੇ ਤੇ ਇਹਨੂੰ ਵੀ ਹਾਲੇ ਇਹਦੀ ਪੁੱਛਗਿੱਛ ਕਰਾਂਗੇ ਜੀ।
ਸਰ, ਇਹਦੇ ਨਾਲ ਕਿੰਨੇ ਕੁ ਲੋਕ ਹੋਰ ਇਸ ਅ, ਮਾਮਲੇ 'ਚ ਜੁੜੇ ਹੋਏ ਨੇ?
ਮੈਂ ਜਿਵੇਂ ਤੁਹਾਨੂੰ ਕਿਹਾ, ਇਨਵੈਸਟੀਗੇਸ਼ਨ ਦਾ ਹਾਲੇ ਟਾਈਮ ਨਹੀਂ ਸਾਨੂੰ ਮਿਲਿਆ।
ਹੁਣ ਤੱਕ ਕਿਸੇ ਬੰਦੇ ਨੂੰ ਕੋਈ ਠੱਗੀ ਠੁੱਗੀ ਵੀ ਮਾਰੀ?
ਸਾਡੇ ਹਾਲੇ ਤੱਕ ਸਾਹਮਣੇ ਨਹੀਂ ਆਇਆ।
ਮੋਟਿਵ
ਸਰ, ਇਹ ਪਹਿਲਾਂ ਵੀ ਇਹਦੇ ਤੇ ਇੱਕ ਪਰਚਾ ਹੋ ਚੁੱਕਾ?
ਪਹਿਲਾਂ ਇਹਦੇ ਤੇ ਪਹਿਲਾਂ ਹੈਗੇ ਜੀ।
B M W ਗੱਡੀ ਵੀ ਇਹਦੇ
B M W ਵਾਲਾ ਹੀ ਜਿਹੜਾ ਮੈਂ ਦੱਸਿਆ, F I R number ਅਠੱਤੀ ਜੀ।
ਤੇ ਇਹਦੇ ਕੋਲ B M W ਅੱਜ ਵੀ ਹੈ?
ਉਹ B M W ਦਾ ਅਸੀਂ ਪਤਾ ਕਰ ਲੈਂਦੇ ਹਾਂ।
ਨਹੀਂ ਸਰ, ਕਿੱਡੀ ਕੁ ਸ਼ਾਤਰ ਹੈ ਜੀ ਇਹ ਮਹਿਲਾ।
ਉਹ ਦਿੱਲੀ ਨੰਬਰ ਦੀ ਸੀ। ਦੇਖੋ ਜੀ, ਰਿਪੀਟਡ ਅਫੈਂਡਰ ਹੈਗੀ ਹੈ ਤੇ ਪਹਿਲਾਂ ਵੀ B M W ਇੱਕ ਦਿੱਲੀ ਨੰਬਰ ਵਾਲੀ ਅ, ਲੈ ਕੇ ਫਿਰ ਰਹੀ ਸੀਗੀ ਤੇ ਹੁਣ ਫਿਰ ਇਹਨੇ, ਬੜੀ ਵੱਡੀ ਗੱਲ ਹੈ ਜੀ, ਜਿਹੜਾ ਏਡੀਸੀ ਸਾਹਿਬ ਦੇ ਆਫਿਸ ਜਾ ਕੇ ਉਹਨਾਂ ਨੂੰ ਵੀ ਝੂਠ ਬੋਲੀ ਜਾਣਾ ਤੇ ਏਡੀਸੀ ਸਾਹਿਬ ਦਾ ਨੇ ਇੱਕਦਮ ਮੈਨੂੰ ਮਤਲਬ
ਸ਼੍ਰੀ ਰਾਧੇ ਕਲਾਥ ਹਾਊਸ ਅਤੇ ਬੁਟੀਕ, ਜਿੱਥੇ ਤੁਹਾਨੂੰ ਅਣਸੀਤੇ ਲੇਡੀ ਸੂਟ, ਰੈਡੀਮੇਡ ਸੂਟ ਅਤੇ ਬੱਚਿਆਂ ਦੇ ਰੈਡੀਮੇਡ ਕੱਪੜੇ ਬਾਜ਼ਾਰ ਨਾਲੋਂ ਬਹੁਤ ਹੀ ਘੱਟ ਰੇਟਾਂ ਤੇ ਮਿਲਦੇ ਹਨ ਅਤੇ ਨਵੇਂ-ਨਵੇਂ ਡਿਜ਼ਾਈਨਾਂ ਦੇ ਵਿੱਚ ਸੂਟਾਂ ਦੀ ਸਿਲਾਈ ਕੀਤੀ ਜਾਂਦੀ ਹੈ। ਪਤਾ ਨੋਟ ਕਰੋ, ਸ਼੍ਰੀ ਰਾਧੇ ਕਲਾਥ ਹਾਊਸ ਅਤੇ ਬੁਟੀਕ, ਨੇੜੇ ਅਮਰ ਕਲੀਨਿਕ, ਡੜਵਾ ਰੋਡ, ਧਾਰੀਵਾਲ। ਵਧੇਰੇ ਜਾਣਕਾਰੀ ਦੇ ਲਈ ਸਕਰੀਨ ਦੇ ਉੱਪਰ ਨੰਬਰ ਦਿੱਤੇ ਗਏ ਹਨ।